ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ Kudrat dairy ਫਾਰਮ ਭਗਤਾ ਤੇ। ਤੇ ਸਾਰੇ ਵੀਰ ਆਪਣੇ ਜਿਹੜੇ ਵੀ ਚੈਨਲ ਤੇ ਨਵੇਂ ਆਏ, ਉਹ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਨੂੰ ਮੋਗਾ ਪੈਂਦੀ ਆ। ਤੇ ਬਾਈ ਦਾ ਵਪਾਰ ਦਾ ਕੰਮ ਆ, ਵਧੀਆ ਸਾਫ ਸੁਥਰਾ ਕੰਮ ਆ ਬਾਈ ਦਾ। ਤੇ ਲੈਂਦੇ ਆ ਪੂਰੀ ਜਾਣਕਾਰੀ ਬਾਈ ਤੋਂ, ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਐਡਰੈਸ ਦੱਸੋ ਜੀ।
ਨਾਮ ਹਰਦੇਵ ਸਿੰਘ ਹੈ ਵੀਰੇ।
ਹਾਂਜੀ।
ਜ਼ਿਲ੍ਹਾ ਮੋਗਾ, ਪਿੰਡ ਚੜੈਕ ਦੇ ਕੋਲ ਤੇ ਹੈ ਵੀਰੇ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਬੋਲੋ ਜੀ ਆਪਣਾ।
7717605142 ਜੀ।
ਠੀਕ ਹੈ ਜੀ। ਕਿੰਨੇ ਨਗ ਆ ਜੀ ਅੱਜ ਆਪਣੇ ਕੋਲੇ?
ਆਪਣੇ ਕੋਲੇ ਵੀਰੇ ਅੱਜ ਚਾਰ ਨਗ ਆ।
ਠੀਕ ਹੈ।
ਸੀਗੇ ਤਾਂ 12 13।
ਅੱਛਾ ਜੀ।
ਵਿੱਚ ਕੁਛ।
ਠੀਕ ਹੈ ਜੀ, ਤੇ ਕਰੋ ਸ਼ੁਰੂ ਜੀ ਫਿਰ, ਸੂਈ ਵੀ ਤੋਂ ਕਰ ਲਓ, ਇੱਕ ਨੰਬਰ ਤੋਂ। ਸੂਈ ਵੀ ਦੀ ਦੱਸੋ ਕੀ ਡਿਟੇਲ ਹੈ ਜੀ।
ਵੀਰੇ ਯਾਰ, ਜੀਹਤੋਂ ਲਈ ਆ ਉਹਨਾਂ ਨੇ ਤਾਂ ਦੂਜਾ ਸੂਆ ਕਿਹਾ।
ਠੀਕ ਹੈ ਜੀ।
ਤੇ ਅਗਲਾ ਭਲਾ ਤੀਜੇ ਮੰਨ ਲਏ, ਚੌਥੇ ਮੰਨ ਲਏ, ਆਪਣੀ ਜਦਾਈ ਕਿਸੇ ਆਪਣੀ ਤਾਂ ਲਈ ਆ।
ਹਾਂ, ਵੀ ਆਪਣੀ ਤਾਂ ਖਰੀਦੀ ਹੋਈ ਆ। ਹਾਂ ਹਾਂ, ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾਜੂ ਤੁਹਾਡੇ ਹਿਸਾਬ ਨਾਲ?
ਯਾਰ ਵੀਰੇ, ਉਹਨਾਂ ਨੇ ਦੱਸਿਆ 22 ਕਿਲੋ।
ਠੀਕ ਹੈ ਜੀ।
ਤੇ ਕੋਈ ਪਤਾ ਨਹੀਂ ਸੇਵਾ ਹਿਸਾਬ ਤੇ, ਇਹ ਨਹੀਂ ਪਤਾ 18 ਕਿਲੋ ਦੇਵੇ, ਹਨਾ।
ਠੀਕ ਹੈ, ਹਜੇ ਜੇਰ ਹਜੇ ਪੈਣੀ ਹੈ ਜੀ।
ਵੀਰੇ, ਅੱਧਾ ਘੰਟੇ ਹੋਇਆ ਸੂਈ।
ਠੀਕ ਹੈ। ਥਣ ਥੁਣ ਬਹੁਤ ਚੰਗਾ, ਥਣ ਥੁਣ ਬਹੁਤ ਸੋਹਣਾ ਵਹਿੜ ਦਾ, ਚੰਗੀ ਵਧੀਆ ਦੁੱਧ ਵਾਲੀ ਵਹਿੜ ਲੱਗਦੀ ਹੈ। ਤੇ ਤੋਰਾ ਵਿਖਾਓ ਜੀ ਵਹਿੜ ਦਾ ਖੋਲ੍ਹ ਕੇ। ਕੀ ਦੁੱਧ ਦੀ ਕਿੰਨੀ ਕੁ ਕਪੈਸਿਟੀ ਤੁਹਾਡੇ ਹਿਸਾਬ ਨਾਲ, ਕਿੰਨਾ ਕੁ ਪਾ ਦੂ ਦੁੱਧ?
ਦੇਣਾ ਚਾਹੀਦਾ ਇਹਨੂੰ 20 ਕਿਲੋ ਤਾਂ, ਐਵੇਂ ਮੈਂ ਬਾਹਲਾ ਕਹੀ ਜਾਵਾਂ।
ਠੀਕ ਹੈ ਜੀ। ਤੇ ਦੁੱਧ ਵੀ ਇਹਨਾਂ ਦਾ ਤਾਂ ਵਧੀਆ ਸੰਘਣਾ ਫੈਟ ਵਾਲਾ।
ਹਾਂ, ਮਹੀਆਂ ਵਰਗਾ ਦੁੱਧ ਹੁੰਦਾ ਇਹਨਾਂ ਦਾ।
ਠੀਕ ਹੈ ਜੀ। ਦੇਖੋ ਜੀ, ਵਹਿੜ ਦਾ ਤੋਰਾ ਤਾਰਾ ਦੇਖੋ। ਥਣ ਥੁਣ ਬਹੁਤ ਸੋਹਣਾ ਥਣ ਲੱਗਿਆ, ਚੰਗਾ ਹੱਥ ਦੀ ਚਵਾਈ ਵਾਲਾ। ਤੇ ਬਾਈ ਕਹਿੰਦਾ ਵੀ ਹਜੇ ਅੱਧਾ ਕੁ ਘੰਟਾ ਹੀ ਹੋਇਆ ਸੂਈ ਨੂੰ, ਜੇਰ ਹਜੇ ਪੈਣੀ ਆ। ਬਾਕੀ ਨਵਾਂ ਪਸ਼ੂ, ਤਾਜ਼ਾ ਸੂਇਆ ਪਸ਼ੂ ਥੋੜਾ ਬੱਚੇ ਦਾ ਜ਼ਿਆਦਾ ਕਰਦਾ। ਲੇਵੇ ਲੂਵੇ ਦਾ ਡਿਜ਼ਾਈਨ, ਥਣ ਥੁਣ ਬਹੁਤ ਸੋਹਣਾ। ਤੇ ਬਾਈ ਜੀ, ਫਿਰ ਇਹਦੇ ਕੀ ਰੇਟ ਹੈ ਜੀ, ਮੰਗ ਕੀ?
ਵੀਰੇ ਯਾਰ, ਮੁੱਲ ਭਲਾ ਅਗਲਾ 70 ਕਰਾ ਲੇ, 75 ਕਰਾ ਲੇ, 62,000 ਦੀ ਦੇ ਦਿਆਂਗੇ।
ਠੀਕ ਹੈ, ਵਿੱਚੋਂ ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ ਵੀਰੇ।
ਠੀਕ ਹੈ ਜੀ, ਤੇ 2 ਨੰਬਰ ਤੇ ਦੱਸੋ ਜੀ।
2 ਨੰਬਰ ਇਹ ਹੋ ਵਿਕੀ ਵੀ ਹੈ ਵੀਰੇ।
ਠੀਕ ਹੈ ਜੀ, ਇਹ ਸੇਲ ਹੋ ਗਈ ਜੀ?
ਹਾਂਜੀ।
ਠੀਕ ਹੈ ਜੀ, ਚਲੋ ਜਿਹੜੀ ਸੇਲ ਹੋ ਗਈ ਫਿਰ ਉਹਦੇ ਬਾਰੇ ਤਾਂ ਆਪਾਂ ਕੀ ਕਰਨਾ।
ਹਾਂਜੀ।
ਤੀਜੇ ਨੰਬਰ ਤੇ ਦੱਸੋ। ਹਾਂਜੀ।
ਆਹਾ ਵੀਰੇ, 5-4 ਦਿਨ ਹੀ ਲੈਂਦੀ ਹੈ ਵੈੜ।
ਠੀਕ ਹੈ, ਸੂਆ ਕਿਹੜਾ ਜੀ, ਦੂਜਾ?
ਯਾਰ ਵੀਰੇ, ਜਿਨ੍ਹਾਂ ਨੇ ਕਿਹਾ ਉਹ ਤਾਂ ਦੂਜੇ ਦੱਸਦੇ, ਆਪਣੇ ਲਈ ਜਿਹੜਾ ਮਰਜ਼ੀ ਮੰਨ ਲਏ।
ਹਾਂ, ਵੀ ਅਗਲੇ ਦੇ ਸਾਹਮਣੇ, ਅਗਲੇ ਦੇ ਸਾਹਮਣੇ ਜੋ ਵੀ ਚੀਜ਼ ਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨ ਕੱਢਦੀ ਹੈ ਬਾਈ?
ਦਿਨ ਵੀਰੇ 5-4 ਹੀ ਲੈਂਦੀ ਆ, ਬਾਹਲੇ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡੇ ਹਿਸਾਬ ਨਾਲ ਕਿੰਨੀ ਕੁ ਦੁੱਧ ਦੀ ਕਪੈਸਿਟੀ ਇਹਦੀ, ਕੀ ਕਿੰਨਾ ਕੁ ਦੇ ਦੂ ਦੁੱਧ ਵੱਧ?
16-17 ਦੱਸਿਆ ਵੀਰੇ, ਆਪਾਂ ਵੀ ਇੰਨਾ ਹੀ ਕਵਾਂਗੇ।
ਠੀਕ ਹੈ ਜੀ।
ਐਵੇਂ ਮੈਂ ਬਾਹਲਾ ਕਹੀ ਜਾਵਾਂ, ਹਨਾ।
ਸਹੀ ਗੱਲ ਹੈ ਜੀ, ਇਹ ਤਾਂ ਹੈ। ਬਾਈ ਕਹਿੰਦਾ ਵੀ ਦੂਜਾ ਸੂਆ, ਬਾਕੀ ਅਗਲਾ ਆਪਦੇ ਹਿਸਾਬ ਨਾਲ ਦੂਜਾ ਮੰਨ ਲੇ, ਤੀਜਾ ਮੰਨ ਲੇ, ਪਹਿਲਾ ਮੰਨ ਲੇ, ਵੀ ਆਪਣੀ ਖਰੀਦੀ ਹੋਈ ਹੈ। ਤੇ ਦੁੱਧ ਬਾਈ ਕਹਿੰਦਾ 16-17 ਕਿਲੋ ਦੀ ਆਰਾਮ ਨਾਲ ਦੇਣ ਵਾਲੀ ਵਹਿੜ ਆ, ਜਾਤ ਨਸਲ ਵਾਲੀ ਆ।
ਕੱਦ ਕਾਠ ਵੀ ਪੂਰਾ।
ਕੱਦ ਕਾਠ ਵੀ ਵਹਿੜ ਦਾ ਪੂਰਾ ਤੇ ਜਾਤ ਪ੍ਰਿੰਟ ਵੀ ਚੰਗਾ। ਥਣ ਥੁਣ ਵੀ ਬਹੁਤ ਸੋਹਣਾ। ਬਾਕੀ ਹਜੇ ਕੱਚੀ ਕੱਚੀ ਆ। ਜਿੱਦੇ ਵਹਿੜ ਦਿਨਾਂ ਤੇ ਆ ਗਈ, ਵਹਿੜ ਬਹੁਤ ਸੋਹਣੀ ਤਿਆਰ ਹੋਊਗੀ।
ਤੇ ਕੀ ਰੇਟ ਹੈ ਜੀ ਇਹਦਾ?
ਇਹ ਵੀਰੇ 56 ਦੀ ਦੇ ਦਿਆਂਗੇ।
ਠੀਕ ਹੈ ਜੀ, ਤੇ ਮਾਣ ਤਾਨ ਹੋ ਜੂ ਜੀ ਵਿੱਚੋਂ?
ਕਰ ਦਿਆਂਗੇ ਵੀਰੇ।
ਠੀਕ ਹੈ ਜੀ, ਤੀਜੇ ਨੰਬਰ ਤੇ ਲਿਆਓ ਜੀ।
3 ਨੰਬਰ ਤੇ ਵੀ ਵੀਰੇ ਯਾਰ ਅਗਲੇ ਨੇ ਤਾਂ ਦੂਜਾ ਕਿਹਾ, ਅਗਲਾ ਭਲਾ ਤੀਜੇ ਚੌਥੇ ਮੰਨ ਲਏ।
ਠੀਕ ਹੈ ਜੀ, ਹਾਂ ਵੀ ਆਪਣੀ ਖਰੀਦੀ ਹੋਈ ਆ।
ਹਾਂ, ਆਪਣੀ ਤਾਂ ਗਾਂਹ ਲਈ ਆ ਯਾਰ ਵੀਰ।
ਹਾਂ ਵੀ ਅਗਲਾ ਆਪਦੀ ਸਮਝ ਨਾ ਲਵੇ ਵੀ ਜਿਹਨੇ ਵੀ ਲੈਣੀ ਆ।
ਹਾਂ ਜੀ ਹਾਂ, ਥਣਾਂ ਦੀਆਂ ਆਪਣੇ ਓਕੇ ਹੋਣਗੀਆਂ ਜਮਾਂ।
ਠੀਕ ਹੈ ਜੀ।
ਹਾਂ ਜੀ, ਜਮਾਂ ਓਕੇ ਹੋਣਗੇ।
ਥਣ ਥੁਣ ਦੀ ਬਾਈ ਕਹਿੰਦਾ ਵੀ ਵਧੀਆ ਪਾਸ ਹੋਊਗੀ। ਲਿਆਓ ਜੀ, ਬਾਹਰ ਕੱਢ ਲਿਓ ਉਹਨੂੰ, ਤੋਰਾ ਵਿਖਾਓ ਵੈੜ ਦਾ।
ਹਾਂ ਜੀ।
ਵਧੀਆ ਵੈੜ ਕੱਦ ਕਾਠ ਵਾਲੀ ਹੈ ਵੀ। ਵੈੜ ਦਾ ਰੰਗ ਪ੍ਰਿੰਟ ਬਹੁਤ ਸੋਹਣਾ, ਛੋਟਾ ਛੋਟਾ ਕੰਨ ਆ, ਬੋਦੀ ਵਾਲੀ ਵੈੜ ਆ। ਦੇਖੋ ਜੀ, ਕਿੰਨੇ ਕੁ ਦਿਨ ਲੈ ਜੂ ਜੀ ਹਜੇ?
ਵੀਰੇ ਇਹ ਵੀ 5-4 ਦਿਨ ਹੀ ਲੈਂਦੀ ਆ, ਬਾਹਲੇ ਨਹੀਂ।
ਠੀਕ ਹੈ ਜੀ।
ਹਾਂਜੀ।
ਥਣ ਭਾਂਡੇ ਦੀ ਵੀ ਬਹੁਤ ਸਾਫ਼ ਆ। ਇਹਦਾ ਕੀ ਰੇਟ ਆ ਜੀ?
ਇਹ ਵੀਰੇ ਦੇ ਦਿਆਂਗੇ ਆਪਾਂ ਯਾਰ 54,000 ਦੀ।
ਮਾਣ ਤਾਨ ਹੋ ਜੂ ਜੀ ਵਿੱਚ?
ਕਰ ਦਿਆਂਗੇ ਵੀਰੇ, ਮੁੱਲ ਅਗਲਾ ਭਲਾ 60 ਕਰਾ ਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਜਰਸੀ ਦੀ ਦਿਓ ਡਿਟੇਲ।
ਜਰਸੀ ਵੀਰੇ ਆਹ ਜਰਸੀ ਆ, 2-4 ਦਿਨ ਹੀ ਲੈਂਦੀ ਆ, ਮਾੜੀ ਜਿਹੀ ਭਾਲ ਕਰ ਗਈ।
ਠੀਕ ਠੀਕ ਹੈ ਜੀ।
ਚਾਰ ਨਾ ਚਾਰਾਂ ਚ ਸ਼ਹਿ ਹੀ ਆਉਂਦਾ।
ਹਾਂ, ਬਾਈ ਕਹਿੰਦਾ ਵੀ ਬਹਿਣ ਬੂਹਣ ਨਾਲ ਗੱਭਣ ਪਸ਼ੂ ਭਲ ਕਰ ਹੀ ਜਾਂਦਾ।
ਹਾਂ ਜੀ। ਬਾਕੀ ਚਾਰ ਮੱਕੀ ਵੀਰੇ ਪੈਂਦੀ ਚਾਰ ਚ।
ਹਾਂ ਠੀਕ ਹੈ ਜੀ। ਤੇ ਸੂਆ ਦੂਜਾ ਜੀ?
ਸੂਆ ਵੀਰੇ ਯਾਰ ਅਗਲਾ ਤਾਂ ਕਹਿ ਦਿੰਦਾ ਦੂਜੇ, ਮੇਰੇ ਵੱਲੋਂ ਜਿਹੜੇ ਮਰਜ਼ੀ ਮੰਨ ਲਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ, ਠੀਕ ਹੈ। ਬਾਈ ਆਪਣੀਆਂ ਬਾਈ ਕਹਿੰਦਾ ਖਰੀਦੀਆਂ ਹੋਈਆਂ, ਮੈਂ ਝੂਠ ਮਾਰਨ ਨੂੰ ਪਹਿਲਾ ਕਹਿ ਦੋ ਦੂਜਾ ਕਹਿ ਦੋ, ਉਹਦਾ ਕੋਈ ਫਾਇਦਾ ਨਹੀਂ।
ਮੇਰੇ ਵੱਲੋਂ ਭਲਾ 10ਵੇਂ ਮੰਨ ਲਏ ਸੂਆ, ਆਪਾਂ ਨੂੰ ਨਹੀਂ। ਹਾਂ ਜੀ।
ਵੀ ਅਗਲਾ ਆਪਦੇ ਹਿਸਾਬ ਨਾਲ ਦੂਜਾ ਮੰਨ ਲਏ ਚਾਹੇ ਤੀਜਾ ਮੰਨ ਲਏ। ਬਹੁਤ ਸੋਹਣੀ ਵੈੜ, ਥਣ ਲੇਵੇ ਦੀ ਬਹੁਤ ਸਾਫ਼ ਹੈ ਵੀ। ਦੇਖੋ ਜੀ, ਬਾਕੀ ਇਹਨਾਂ ਦਾ ਦੁੱਧ ਵੀ ਮੱਝਾਂ ਵਰਗਾ ਹੁੰਦਾ, ਫੈਂਟ ਫੂੰਟ ਬਹੁਤ ਵਧੀਆ ਆਉਂਦੀ ਹੈ।
ਹਾਂਜੀ ਹਾਂਜੀ।
ਪੰਜਾਬ ਵਾਲੀ ਜਰਸੀ ਹੈ, ਬੋਦੀ ਵਾਲੀ ਵੈੜ ਬਹੁਤ ਸੋਹਣੀ, ਥਣ ਥੁਣ ਬਹੁਤ ਸੋਹਣਾ, ਹੱਥ ਦੀ ਚੁਆਈ ਵਾਲਾ ਮੋਟਾ ਮੋਟਾ ਥਣ ਹੈ। ਕਰ ਲੈਂਦੇ। ਕਿੰਨਾ ਦੁੱਧ ਪਾ ਦੂ ਜੀ ਤੁਹਾਡੇ ਹਿਸਾਬ ਨਾਲ ਬਾਈ?
ਯਾਰ ਉਹਨਾਂ ਨੇ ਦੱਸਿਆ 17 ਕਿਲੋ, 16 17, ਇੰਨਾ ਕੀ ਆਪਾਂ ਕਵਾਂਗੇ, ਐਵੇਂ ਮੈਂ ਵੱਧ ਕਹੀ ਜਾਵਾਂ ਹਨਾ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਕਹਿੰਦਾ ਵੀ 16-17 ਕਿਲੋ ਦੁੱਧ ਬੈਠ ਆਰਾਮ ਨਾਲ ਪਾ ਦੂਗੀ। ਬਾਕੀ ਜਿਹੜਾ ਦੁੱਧ ਆ ਇਹਨਾਂ ਦਾ ਹੁੰਦਾ ਵੀ ਮੱਝਾਂ ਵਰਗਾ, ਸੰਘਣਾ ਦੁੱਧ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਫਿਰ ਕਿੰਨੇ ਦਾ ਕੀ ਰੇਟ ਆ ਜੀ ਇਹਦਾ?
ਇਹ ਵੀਰੇ ਦੇ ਦਿਆਂਗੇ ਆਪਾਂ 46,000 ਦੀ ਵੈੜ।
ਠੀਕ ਹੈ ਜੀ।
ਹਾਂ, ਕਰ ਦਿਆਂਗੇ ਵੀਰੇ।
ਮਾਨਤਾਨ ਹੋ ਜੂ ਜੀ ਘਰੇ? ਬਾਈ ਕਹਿੰਦਾ 46,000 ਚ ਤੁਹਾਨੂੰ ਪੰਜਾਬ ਵਾਲੀ ਜਰਸੀ ਦੇ ਦਾਂਗੇ, ਬਾਕੀ ਘਰੇ ਆਏਗਾ ਇਹਦਾ ਮਾਨਤਾਨ ਜ਼ਰੂਰ ਹੋ ਜੂ। ਹੋਰ ਕੀ ਕਿਹੜਾ?
ਬਸ ਇਹ ਚਾਰ ਹੀ ਵਿਕੀਆਂ ਹੀ ਆ ਵੀਰੇ, ਚਾਰ ਹੀ।
ਠੀਕ ਹੈ। ਬਾਕੀ ਬਾਈ ਦੇ ਪਸ਼ੂ ਸੇਲ ਹੋਏ ਵੇ ਆ, ਤੇ ਜਿਹੜਾ ਵੀ ਪਸ਼ੂ ਆਪਦਾ ਲੈਣਾ ਆਪਦੀ ਸਮਝ ਨਾਲ ਲੈਣਾ, ਦੇਖ ਪਰਖ ਕੇ। ਬਾਈ ਦੇ ਸਾਰੇ ਪਸ਼ੂ ਖਰੀਦੇ ਹੋਏ ਆ, ਵਧੀਆ ਕੰਮ ਆ ਬਾਈ ਦਾ ਵਪਾਰ ਦਾ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਗੱਲਬਾਤ ਕਰ ਸਕਦੇ ਆ। ਅੱਜ ਦੀ ਵੀਡੀਓ 'ਚ ਇੰਨਾ ਹੀ, ਧੰਨਵਾਦ ਜੀ।